ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਕਮ ਸੇ ਕਮ ਇੱਕ ਹਫ਼ਤੇ ਬਾਅਦ ਚ ਵਲੌਗ ਬਣਾਉਣ ਲੱਗੇ ਆ। ਵਲੌਗ ਨਾ ਬਣਾਉਣ ਦਾ ਬਹੁਤ ਵੱਡਾ ਕਾਰਨ ਸੀ, ਪਰ ਉਹ ਕਾਰਨ ਸੀਰੀਅਸ ਸੀਗਾ ਨਾ ਦੁੱਖ ਵਾਲਾ ਸੀ, ਖੁਸ਼ੀ ਵਾਲਾ ਕਾਰਨ ਸੀ। ਖੁਸ਼ੀ ਵਾਲਾ ਵੀ ਆਪਾਂ ਕਿਹਾ ਸੀ ਉਹ ਜਿਹੜਾ ਟਾਈਮ ਹੈ, ਮਤਲਬ ਕਿ ਉਹ ਕੰਮ ਜਿਹੜਾ ਉਹ ਸਿਰੇ ਚੜ੍ਹ ਜਾਵੇ ਤੇ ਫਿਰ ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ। ਹਜੇ ਵੀ ਨਹੀਂ ਕਰਦੇ ਹਨਾ, ਹਜੇ ਵੀ ਸ਼ੇਅਰ ਨਹੀਂ ਕਰਾਂਗੇ, ਮਤਲਬ ਕਿ ਸਸਪੈਂਸ ਰੱਖਾਂਗੇ।
ਸਸਪੈਂਸ
ਜਦੋਂ ਉਹ ਕੰਮ ਲਾਗੇ ਆ ਗਿਆ ਤੇ ਫੇਰ ਤੁਹਾਨੂੰ ਦੱਸਾਂਗੇ। ਤੇ ਗੈਸ ਲਾਇਓ।
ਤੁਸੀਂ ਗੈਸ ਲਾਓ,
ਹਾਂ, ਤੇ ਹੁਣ ਚੱਲੇ ਆ ਜੀ ਅਸੀਂ ਸ਼ਾਪਿੰਗ ਕਰਨ ਵਾਸਤੇ। ਕਿੱਥੇ ਚੱਲੇ ਆਪਾਂ? ਫਗਵਾੜੇ।
ਫਗਵਾੜੇ।
ਤੇ ਕੀ ਕਰਦੀ ਏ ਉਹ ਨਾਲ ਆਈ ਆ ਜੀ ਆਪਣੀ, ਜਾਊਗੀ ਕੀਰਤ ਤੇ ਕੀਰਤ ਦੀ ਮੰਮੀ। ਤੇ ਅਸੀਂ ਕਰਨ ਚੱਲੇ ਆ ਜੀ ਸਰਦੀਆਂ ਦੀ ਸ਼ਾਪਿੰਗ ਬੱਚਿਆਂ ਵਾ ਬੱਚਿਆਂ ਵਾਸਤੇ, ਖਾਸ ਕਰ ਨਿਆਣਿਆਂ ਵਾਸਤੇ।
Winter shopping.
ਤੇ ਆਪਣੇ ਵਾਸਤੇ ਜੋ ਲੋਅਰ ਵਗੈਰਾ ਆ ਲਈਦੇ ਆ, ਉਹ ਜੈਕਟਸ ਵਗੈਰਾ, ਲੋਅਰ ਵਗੈਰਾ ਇੱਦਾਂ। ਤੇ ਚਲੋ ਜੀ ਚੱਲਦੇ ਆ, ਹੁਣ ਮਿਲਾਂਗੇ ਜਾ ਕੇ ਫਗਵਾੜੇ। ਬਾਕੀ ਗੰਗਾ ਮੰਗੋ ਬਿਲਕੁਲ ਠੀਕ ਆ। ਮੰਗੋ ਦਾ ਟਰੀਟਮੈਂਟ ਚੱਲਣ ਦਿਆ। ਟਰੀਟਮੈਂਟ ਅਸੀਂ ਸਟਾਰਟ ਕਰਾਇਆ ਹੈਗਾ ਮੰਗੋ ਦਾ ਪ੍ਰੈਗਨੈਂਸੀ ਵਾਸਤੇ, ਕਿਉਂਕਿ ਉਹਨੂੰ ਉਹਦੇ ਕੁਛ ਅਸੀਂ ਡਾਕਟਰ ਨੂੰ ਚੈੱਕ ਕਰਾਇਆ ਤਾਂ ਡਾਕਟਰ ਨੇ ਕਿਹਾ ਇਹਨੂੰ ਕਮਜ਼ੋਰੀ ਆ ਯੂਟਰਸ ਦੀ, ਉਹਨੂੰ ਬਹੁਤ ਜ਼ਿਆਦਾ ਵੀਕਨੈਸ ਆ ਮੰਗੋ ਨੂੰ, ਤਾਂ ਕਰਕੇ ਉਹ ਕਨਸੀਵ ਨਹੀਂ ਕਰ ਪਾਉਂਦੇ। ਬੀ ਐਸ ਕੇ ਸ਼ਾਇਦ ਤੁਸੀਂ ਸੁਣਿਆ ਹੋਊ ਸਾਰਿਆਂ ਨੇ, ਬੀ ਐਸ ਕੇ ਪ੍ਰੋਡਕਟਸ ਹੁੰਦੇ ਜਿਹੜੇ, ਉਹਨਾਂ ਦਾ ਡਾਕਟਰ ਕੋਲੋਂ ਅਸੀਂ ਸਾਰਾ ਇਹਦਾ ਚੈੱਕਅਪ ਕਰਵਾਇਆ ਤੇ ਬਹੁਤ ਪੈਸੇ ਲੱਗੇ ਮੰਗੋ ਤੇ ਵੀ। ਤੇ ਹੁਣ ਉਹਦਾ ਟਰੀਟਮੈਂਟ ਚੱਲਣ ਦਿਆ, ਮੈਡੀਸਿਨਸ ਵਗੈਰਾ ਚੱਲਣ ਡਈਆਂ। ਪੰਜਾਹ ਦਿਨ ਉਹਦੀਆਂ ਮੈਡੀਸਿਨਸ ਚੱਲਣੀਆਂ ਤੇ ਇਸ ਦੌਰਾਨ ਚਾਹੇ ਇੱਕ ਵਾਰੀ ਹੀਟ 'ਚ ਆਵੇ, ਚਾਹੇ ਦੋ ਵਾਰੀ ਹੀਟ 'ਚ ਆਵੇ, ਉਹ ਹੀਟ ਛੱਡਣੀ ਆ, ਉਸ ਤੋਂ ਬਾਅਦ ਵਿੱਚ ਫਿਰ ਉਹਦੀ ਏ ਆਈ ਹੋਣੀ ਆ। ਤੇ ਚਲੋ ਹੁਣ ਘਰੇ ਰੱਖੀ ਆ, ਆਪਾਂ ਕੌਡੀਆਂ ਦੇ ਭਾਅ ਨਹੀਂ ਦੇ ਸਕਦੇ, ਦੇਣ ਨੂੰ ਤਾਂ ਭਾਵੇਂ ਜਿਹਨੂੰ ਮਰਜ਼ੀ ਦੇ ਦਈਏ ਇੱਦਾਂ, ਪਰ ਉਹ ਚਲੋ ਸਾਡੇ ਘਰ ਜੋਗਾ ਛੇ ਸੱਤ ਕਿੱਲੋ ਦੁੱਧ ਦਿੰਦੀ ਆ, ਵੱਧ ਹੀ ਦਿੰਦੀ ਆ, ਸਾਡਾ ਤਾਂ ਇੰਨੀ ਵੀ ਨਹੀਂ ਲੋੜ ਪੈਂਦੀ ਦੁੱਧ ਦੀ। ਤੇ ਸੋ ਇਸ ਕਰਕੇ ਅਸੀਂ ਉਹਨੂੰ ਰੱਖਿਆ ਹੋਇਆ ਵੀ ਅਸੀਂ ਦੇਣੀ ਨਹੀਂ ਗੀ। ਮਨੀ ਨਾਲ ਮਿਲਾਈਏ ਤੁਹਾਨੂੰ। ਆਹ ਦੇਖ ਲਓ ਦੋਨੇ ਭੈਣ ਭਰਾ। ਮਨੀ ਨੂੰ ਗਿਫਟ 'ਚ ਕੀ ਮਿਲਿਆ ਦਿਖਾ ਦੇ।
ਆਓ ਪਿਆ ਦਿਖਾਉਂਦਾ।
ਮਨੀ ਨੂੰ ਗਿਫਟ ਵਿੱਚ ਜੀ ਆਈਫੋਨ ਮਿਲ ਗਿਆ। ਇਹ ਆਈਫੋਨ ਜਿਹੜਾ ਲੈ ਕੇ ਦਿੱਤਾ ਮਨਵੀਰ ਨੂੰ ਮਨਵੀਰ ਦੀ ਮਾਸੀ ਨੇ, ਮਨਵੀਰ ਦੀ ਮਾਸੀ ਨੇ ਤੇ ਮਨਵੀਰ ਦੀ ਚਾਚੀ, ਇਹਨਾਂ ਨੇ ਗਿਫਟ 'ਚ ਲੈ ਕੇ ਦਿੱਤਾ ਇਹਨਾਂ ਨੂੰ ਆਈਫੋਨ। ਮਤਲਬ ਕਿ ਉਹਨਾਂ ਦਾ ਬਹੁਤ ਜ਼ਰੂਰੀ ਕੰਮ ਸੀ ਜਿਹੜਾ ਸਿਰੇ ਚੜ੍ਹਿਆ। ਸਾਡਾ ਨਹੀਂ ਸੀ ਕੰਮ, ਇਹਨਾਂ ਦਾ ਸੀ, ਬਟ ਭੱਜ ਦੌੜ ਸਾਡੀ ਲੱਗੀ ਹੋਈ ਸੀਗੀ, ਕਰਵਾਇਆ ਸੀ ਸਾਰਾ ਕੰਮ ਅਸੀਂ ਆ ਉਹਨਾਂ ਦਾ। ਤੇ ਇਸ ਕਰਕੇ ਉਹਨਾਂ ਨੇ ਗਿਫਟ ਵਿੱਚ ਇਹ ਆਈਫੋਨ ਲੈ ਕੇ ਦਿੱਤਾ ਮਨਵੀਰ ਦੀ ਚਾਚੀ ਨੇ ਤੇ ਮੇਰੀ ਭੈਣ ਨੇ, ਮਨਵੀਰ ਦੀ ਮਾਸੀ ਨੇ। ਕੀਰਤ ਨੂੰ ਕੁਝ ਵੀ ਨਹੀਂ ਮਿਲਿਆ। ਕੀਰਤ ਤੈਨੂੰ ਕੁਝ ਨਹੀਂ ਮਿਲਿਆ। ਜਸਕਰਨ ਦਾ ਮੈਸੇਜ ਆਇਆ ਸੀਗਾ, ਜਸਕਰਨ ਕਹਿੰਦਾ ਸੀ ਵੀ ਤੁਸੀਂ ਮੈਨੂੰ ਪਤਾ ਅਪਸੈਟ ਹੋਣੇ ਮੰਗੋ। ਹਾਂਜੀ, ਅਪਸੈਟ ਵੀ ਸੀ ਅਸੀਂ ਮੰਗੋ ਕਰਕੇ, ਤੇ ਬਟ ਹੁਣ ਠੀਕ ਹੈ, ਟਰੀਟਮੈਂਟ ਚੱਲਦਾ। ਚਲੋ ਚਲੀਏ, ਚਲੋ ਚਲੀਏ। ਮਨੀ ਨੇ ਕੀ ਕਰਨ ਜਾਣਾ?
ਮਾਸੀ
ਆਉਣ ਲੱਗਾ ਲੇਜ਼ ਬੰਦ ਵੇ ਕੀਰਤ ਦੇ।
ਲੇਜ਼ ਆ ਲੇਜ਼ ਹੀ ਕਹਿੰਦੇ ਨੇ।
ਲੇਸਿਸ ਹੁੰਦੇ ਆ।
ਓ you ਓ you.
Laces ਜਾਂ ਲੇਜ਼?
ਮੱਲੀ ਨਾ ਢਿੱਲੇ ਆ ਯਾਰ, ਟੈਟ ਬੰਨ।
ਜਿਆਦੇ ਜਿਆਦੇ ਟਾਈਟ ਨਾ ਬੰਨ, ਪੈਰ ਘੁੱਟ ਹੁੰਦੇ ਆ।
ਉਹ ਤੇ ਖੁੱਲੀ ਜਾਣੇ ਆ।
ਮੈਂ ਦੋਹਰੀ ਗੰਢ ਬੰਨੀ, ਨਹੀਂ ਖੁੱਲਦੇ, ਇਸ ਗੱਲ ਦੀ ਮੈਂ ਗਰੰਟੀ ਚੱਕਦਾ।
ਚੱਕ, ਠੀਕ ਆ।
ਜੇ ਖੁੱਲੇ ਤਾਂ ਮੈਨੂੰ ਫੋਨ ਲਾ।
ਚੱਲ ਚੱਕ, ਗਾਰੰਟੀ ਕਾਰਡ ਦੇ ਆਪਣਾ ਨਾਲ।
ਗਰੰਟੀ ਕਾਰਡ ਦੇ ਕਹਿੰਦਾ ਗਰੰਟੀ ਲਈ। ਓਕੇ ਜੀ, ਚਲੋ ਚੱਲੀਏ ਅਸੀਂ ਹੁਣ। ਮਨੀ, ਮੈਂ ਸਾਰਾ ਕੁਝ ਉਹ ਕਰ ਦਿੱਤਾ, ਗੀਜ਼ਰ ਬੰਦ ਕਰਦੀ, ਤੇਰਾ ਕਰਕੇ ਚੱਲਦਾ ਗੀਜ਼ਰ। ਤੈਨੂੰ ਆਂਦੇ ਭੁੱਖ ਲੱਗੀ ਹਨਾ?
ਆਪ ਹੀ ਕਿਹਾ ਖਾਣ।
ਕੀਰਤ ਖਾਣ ਲੱਗੀ ਜੀ ਇੱਥੇ ਸਵੀਟ ਕਾਰਨ। ਸਵੀਟ ਕਾਰਨ ਅੱਛਾ, ਇਹਦੇ ਵਿੱਚ ਬਣਾਉਣੇ? ਇਹ ਸਟੀਮ ਹੋਏ ਹੋਏ ਆ। ਲੈ ਖਾਓ ਬੇਟਾ ਸਵੀਟ ਕਾਰਨ। ਮੂੰਹ ਦੇਖੀ, ਸਵੀਟ ਕਾਰਨ ਖਾਣ ਲੱਗਿਆ, ਜੂਸ ਨਹੀਂ ਪੀਤਾ। ਮੈਂ ਕਿਹਾ ਮੈਂ ਚੈੱਕ ਕਰਨਾ, ਟੇਸਟੀ ਵੀ ਆ।
ਚੈੱਕ ਕਰ ਲਓ ਮੈਮ, ਚੈਕਿੰਗ ਲਈ ਆਏ।
ਬਾਜ਼ਾਰ ਵਧੀਆ ਫਗਵਾੜੇ ਵਾਲਾ ਹਨਾ। ਜਲੰਧਰ ਛੱਡ ਕੇ ਆਪਾਂ ਕਿੱਥੇ ਆ ਗਏ ਅੱਜ ਫਗਵਾੜੇ। ਜੁੱਤੀਆਂ ਵੀ ਸੋਹਣੀਆਂ।
ਮੁਸਤਾਫਾ ਛੱਡ ਕੇ ਅੱਜ ਅਸੀਂ ਜਲੰਧਰ
ਹਾਂ,
ਲੈ ਕੇ ਜਾ ਰਹੀ ਗਲੀ 'ਚ।
ਮੈਂ ਆ ਬਲੈਕ ਦਿਖਾਇਓ ਕਿਹੜਾ ਦਾ ਦਿਖਾ।
ਕੱਖ ਵਾਲੇ ਆ।
ਨਹੀਂ, ਇਹ ਆਲ ਓਵਰ ਆ।
नहीं बनेगा, देखो सलवार लगेगा, एकदम मैचिंग बनेगा, देखो
ਇਹ ਉਹ ਵਾਲੀ ਆ।
ऐसे मैचिंग है, सबकी मैचिंग आएगी, बहुत प्यारा बनेगा।
ਕਿਹੜੇ ਸਿੱਧੀ ਰੱਖ। ਬਲੈਕ ਸੂਟ ਲਿਆ ਮੈਂ ਬਲੈਕ। ਉੱਥੇ ਪਲੇਨ ਹੀ ਆ ਕਰਤਾਰਪੁਰ ਨਾ, ਇੱਥੇ ਹੈਗੀ ਵਰਕ ਵਾਲੀ ਇਹੋ ਫੈਂਡੀ ਸਿਲਕ। ਫੈਂਡੀ ਸਿਲਕ ਦਾ ਸੂਟ ਹੈ ਜੀ ਇਹ। ਸਲਵਾਰ ਹੈਵੀ ਪਟਿਆਲਾ ਬਣਾਉਣੀ, ਇਸ ਕਰਕੇ ਇਹਦਾ ਸਲਵਾਰ ਦਾ ਕੱਪੜਾ ਜ਼ਿਆਦਾ ਦਿਓ।
जितना मर्जी ले लो।
ਹੂੰ ਕਿੰਨੇ ਸੋਹਣੇ ਸਾਰੇ ਆ ਵਾਲੇ ਆ ਕਲਰ ਫੈਂਡੀ ਸਿਲਕ ਚ ਹੈ ਨਾ, ਬਟ ਮੈਨੂੰ ਬਲੈਕ ਹੀ ਸੋਹਣਾ ਲੱਗਾ। ਓਕੇ, ਆਪਾਂ ਕਿਹੜਾ ਲਿਆ ਲਿਆ ਇੰਬਲੀ ਗੋਲਾ। ਕੀਰਤ ਦੀਆਂ ਫੇਵਰੇਟ ਚੀਜ਼ੀਆਂ ਕਿੰਨੀਆਂ ਲੈ ਲਈਆਂ ਆ।
ਮੈਂ ਫੇਰ ਸਵੀਟ ਕਾਰਨ ਤੇ ਆ ਗਈ।
ਫੇਰ ਸਵੀਟ ਕਾਰਨ ਖਾਣ ਦੀ ਸ਼ਾਪਿੰਗ ਕਰਕੇ ਅਸੀਂ ਆ ਗਏ ਇੱਧਰ, ਘਰੇ ਜਾ ਕੇ ਦਿਖਾਵਾਂਗੇ ਸਮਾਨ। ਇਹ ਕਿਹੜੀ ਆ? ਇਹ ਲਈ ਆ ਇੱਕ, ਤੂੰ ਖਾ ਕੇ ਦੇਖ ਤੂੰ, ਮਨਵੀਰ ਵਾਸਤੇ ਲੈ ਲੈਂਦੇ, ਉਹ ਖਾਂਦਾ ਹੁੰਦਾ।
ਲੈਣੀਆਂ ਨਹੀਂ। ਹੂੰ
ਇਹਦਾ ਕੀ ਕੀ ਰੇਟ ਇਹਦਾ? ਨਹੀਂ ਸਹੀ
ਇੰਨੀਆਂ ਸਵਾਦ ਨਹੀਂ ਲੱਗੀਆਂ ਮੈਨੂੰ।
ਮਾੜੀ ਜੀ ਮੈਂ ਖਾਣੀ, ਮੈਂ ਨਹੀਂ ਇੰਨੀ ਖਾ ਸਕਦੀ।
ਹਾਂ।
ਕੀਰਤ, ਮੈਨੂੰ ਪ੍ਰੋਬਲਮ ਹੋ ਜਾਂਦੀ, ਮੈਂ ਨਹੀਂ ਮੈਂ ਨਹੀਂ ਖਾ ਸਕਦੀ।
ਹੂੰ ਲੈ ਲਓ।
ਮਨੀ ਵਾਸਤੇ ਲੈ ਲੈਨੇ ਆ। ਇਹ ਇਹ ਕਾਹਦਾ? ਇਹ ਅੰਬ ਦਾ, ਇਹ ਵੀ ਸੇਮ ਹੀ ਆ।
ये खट्टा मीठा में है, ये खट्टे में है, ये मीठे में है।
ਨਹੀਂ, ਖੱਟਾ ਮਿੱਠਾ ਕਰ ਦੋ, ਕੱਲਾ ਖੱਟਾ ਨਾ ਕਰੋ। ਆਹ ਖੱਟੀ ਮਿੱਠੀ ਕਰ ਦੋ, ਸੱਠਾਂ ਦੀ ਆ ਵਾਲੀ।
ਆ ਦਿਖਾਓ ਤੇ ਟੇਸਟ ਇਹਦਾ।
ਇਹ ਤਾਂ ਆਮ ਪਾਪੜ ਆ ਜਿਹੜਾ ਹੁੰਦਾ ਨਾ, ਮਿੱਠੇ ਵਾਲਾ ਆਮ ਪਾਪੜ।
ਦਿਖਾਓ, ਮੈਂ ਕਹਾਂ
ਆਹ ਦੇ ਦਿੱਤਾ ਸਾਡਾ ਭਾਈ ਟੇਸਟ ਕਰਨ ਵਾਲਾ ਇਨਸਾਨ ਹੈ। ਪਤਾ ਹੈ, ਮਨੀ ਵੀ ਲੈਂਦਾ ਹੁੰਦਾ ਉੱਥੋਂ ਅਗਰਵਾਲ ਵਾਲਿਆਂ ਦੇ।
ਟੇਸਟੀ ਇਹਦਾ।
ਆ ਆਪਣੀਆਂ ਵਾਲੀਆਂ ਛੋਟੇ ਹੁੰਦੇ ਖਾਂਦੇ ਹੁੰਦੇ ਸੀ ਨਾ, ਸੰਤਰੇ ਵਾਲੀ ਟੋਫੀ।
ਇਹ ਤਾਂ ਵੀ ਆ ਵੀ ਬਹੁਤ ਖਾਧੀਆਂ।
ਕਿਹੜੀ ਦੁਕਾਨ ਤੇ ਹੋਊਗੀਆਂ ਕੀਰਤ?
ਮੈਂ ਮੈਨੂੰ ਪਤਾ, I think ਛੋਟੀ ਜਿਹੀ ਇੱਕ ਦੁਕਾਨ ਤੇ ਹੋਣੀ ਆ, ਮਤਲਬ ਉਦਾਂ ਉਹ ਇੰਨੀ ਬੜੀ ਦੁਕਾਨ ਨਹੀਂ ਗੀ। ਚਲੋ ਨਹੀਂ, ਇੱਕ ਅੱਧਾ ਬੰਦਾ ਉਹ ਚੋਂ ਮਾੜਾ ਮੋਟਾ ਹੀ ਘੁਸ ਸਕਦਾ ਆ, ਮਤਲਬ ਔਖਾ ਉਹ ਦੁਕਾਨ 'ਚ ਵੜਨਾ, ਤੇ I think ਤਾਂ ਉੱਥੇ ਹੋਣੀਆਂ ਆ।
ਆਵਾ ਤੁਰੀ ਜਾਂਦੇ, ਤੁਰੀ ਜਾਂਦੇ। ਸਾਨੂੰ ਪਿੱਛੇ ਛੱਡ ਦਿੱਤਾ ਇਹਨਾਂ ਨੇ।
ਨਹੀਂ, ਮੈਨੂੰ ਲੱਗਦਾ ਨਹੀਂ, ਆਪਾਂ ਗੋਲੀਆਂ ਲੈ ਲਾ ਕੇ।
ਆਵਾ ਖੱਟ ਮਿੱਠੀਆਂ ਗੋਲੀਆਂ ਲੈਣ ਲੱਗ ਪਏ ਸੀ।
ਨਹੀਂ
ਚਲੋ ਲੱਭੀਏ।
ਨਹੀਂ।
ਸ਼ਾਮ ਦੇ ਜੀ ਵੱਜ ਗਏ ਆ ਕਿੰਨੇ ਕੀਰਤ? ਸਾਢੇ ਪੰਜ, ਸਾਢੇ ਪੰਜ ਵੱਜ ਗਏ ਜੀ।
ਹੂੰ
ਸ਼ਾਪਿੰਗ ਕਰਦੇ ਆਂ ਸਾਨੂੰ।
ਅਸੀਂ ਮੈਕਡੀ ਵੀ ਜਾ ਕੇ ਆਏ।
ਮੈਕਡੀ ਅਸੀਂ ਫਗਵਾੜੇ ਸ਼ਾਪਿੰਗ ਕਰਨ ਗਏ ਸੀ ਸਾਰੀ, ਮੇਰੀ ਮਾਸੀ ਦੀ, ਕੀਰਤ ਦਾ, ਮੈਂ ਸਮਾਨ ਲਿਆ ਆਪਣੇ ਲਈ ਸਰਦੀਆਂ ਦਾ, ਮਨੀ ਦੇ ਡੈਡੀ ਵਾਸਤੇ, ਮਨੀ ਵਾਸਤੇ। ਸਾਰਾ ਦਿਨ ਲੱਗ ਗਿਆ। ਹੁਣ ਇੱਥੇ ਸਕ੍ਰੈਚਰ ਵਾਲਿਆਂ ਦੇ ਸ਼ੂਜ਼ ਦੇਖਣ ਗਈ ਤੇਰੀ ਮੰਮੀ?
ਹਾਂਜੀ।
ਸ਼ੂਜ਼ ਦੇਖਣ ਗਏ, ਇੱਥੇ ਆਫ ਲੱਗਾ ਹੋਇਆ, ਪਰ ਮੈਨੂੰ ਲੱਗਦਾ ਉਹਨੂੰ ਪਸੰਦ ਨਹੀਂ ਆਏ। ਤੇ ਮਨੀ ਦਾ ਫੋਨ ਆਇਆ ਸੀ ਤੇ ਧਾਰ ਲੇਟ ਹੋ ਗਈ, ਤੇ ਉਹ ਕਹਿੰਦੇ ਆ ਮੰਮਾ ਕਦੋਂ ਆਉਣਾ? ਮੈਂ ਕਿਹਾ ਬਸ ਹੁਣ ਘੰਟੇ ਤੱਕ ਪਹੁੰਚਦੇ ਆ, ਧਾਰ ਕੱਢਣੀ। ਤੇ ਅਸੀਂ ਨਾ ਪਗੀ ਵਾਸਤੇ ਨਾ ਇੱਕ ਚੀਜ਼ ਲੈ ਕੇ ਆਏ ਆ, ਹਨਾ ਕੀਰਤ?
ਹਾਂ, ਉਹ ਸਰਪ੍ਰਾਈਜ਼ ਆ ਬਸ।
ਤੁਸੀਂ ਵਲੌਗ ਨਾਲ ਬਣੇ ਰਹੋ। ਪਗੀ ਵਾਸਤੇ ਅਸੀਂ ਇੱਕ ਬਹੁਤ ਸੋਹਣੀ ਚੀਜ਼ ਲੈ ਕੇ ਆਏ ਪਗੀ ਵਾਸਤੇ। ਤੇ ਪਹਿਲਾਂ ਤਾਂ ਮੈਂ ਨਹੀਂ ਉਦੋਂ ਦਿਖਾ ਸਕੂੰਗੀ ਉਹ ਚੀਜ਼, ਪਹਿਲਾਂ ਮੈਂ ਜਾਂਦਿਆਂ ਹੀ ਪਗੀ ਉਹ ਧਾਰ ਕੱਢਣ ਜਾਊਂਗੀ ਚੇਂਜ ਕਰਕੇ, ਤਾਂ ਫਿਰ ਆ ਕੇ ਵੀਡੀਓ ਬਣਾਵਾਂਗੇ, ਹਨਾ ਕੀਰਤ? ਤੇ ਫਿਰ ਤੁਹਾਨੂੰ ਦਿਖਾਵਾਂਗੇ ਅਸੀਂ ਪਗੀ ਵਾਸਤੇ ਕੀ ਲੈ ਕੇ ਆਏ, ਕਿਉਂਕਿ ਪਗੀ ਮੇਰੀ ਬੁੱਢੀ ਹੋ ਗਈ ਨਾ, ਨੌ ਸਾਲ ਤੋਂ ਉੱਤੇ ਹੋ ਗਈ, ਤੇ ਉਹ ਨਾ ਹੁਣ ਠੰਡ ਬਹੁਤ ਮੰਨਦੀ ਆ, ਤੇ ਉਸੇ ਹਿਸਾਬ ਲਈ ਅਸੀਂ ਉਹਦੇ ਕੰਫਰਟ ਜ਼ੋਨ ਵਾਲੀ ਚੀਜ਼ ਲੈ ਕੇ ਆਏ ਆ।
ਹਾਂਜੀ,
ਤੇ ਤੁਹਾਨੂੰ ਥੋੜੀ ਥੋੜੀ ਦਿਖਣ ਵੀ ਦੇ ਇੱਧਰ, ਫਿਰ ਤੁਹਾਨੂੰ ਘਰੇ ਜਾ ਕੇ ਉਹਨੂੰ ਕੀ ਕਹੀਦਾ ਜਾਂ ਦਿਖਾਉਣੇ ਨੋ, ਤਾਂ ਘਰੇ ਜਾ ਕੇ ਤੁਹਾਨੂੰ ਦਿਖਾਉਣੇ ਕੀ ਲੈ ਕੇ ਆਏ ਪਗੀ ਵਾਸਤੇ।
ਸ਼ਾਇਦ ਉਹ ਕਲੋਥਸ ਵੀ ਹੋ ਸਕਦੇ ਆ।
ਪਗੀ ਤੇ ਲਈ ਗਿਫਟ ਲੈ ਕੇ ਆਏ ਅਸੀਂ। ਪਗੀ, ਕੀਰਤ ਕਹਿ ਇਹਨੂੰ, ਪਗੀ ਤੇ ਲਈ ਗਿਫਟ ਲੈ ਕੇ ਆਏ ਅਸੀਂ, ਗਿਫਟ ਦੇਖਣਾ? ਦੇਖ ਦੇਖ ਦੇਖ, ਪਗੀ ਗਿਫਟ ਦੇਖਣਾ? ਚੱਲ ਆ ਜਾ, ਕੱਢੀਏ ਗੱਡੀ ਚੋਂ। ਚਲੋ
ਆਹ ਨਾਲ ਵੀ।
ਆ ਜਾਓ, ਆ ਜਾਓ, ਪਗੀ ਦਾ ਗਿਫਟ ਕੱਢੀਏ। ਜਾਂ ਕੱਢ ਕੇ ਲੈ ਕੇ ਆ ਮਨੀ। ਆ ਜਾ, ਆ ਜਾ ਪਗੀ। ਪਗੀ ਤੇਰਾ ਗਿਫਟ, ਗਿਫਟ, ਗਿਫਟ। ਭਾਜਿਆ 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 ਭਾਜਿਆ, ਗੁੱਲੂ ਦਾ ਗਿਫਟ ਆਇਆ, ਗਿਫਟ। ਆ ਦੇ ਇੱਥੇ ਰੱਖਿਆ ਮੈਂ। ਮਸੀ ਮੰਨੇ ਜਾਣ ਨੂੰ, ਜਾਂਦੇ ਹੀ ਨਹੀਂ ਸੀ ਉੱਥੇ। ਮੈਂ ਕਿਹਾ ਮੈਂ ਪਗੀ ਲਈ ਲੈ ਕੇ ਜਾ।
ਕੌਣ ਕੌਣ ਜਾਂਦਾ ਸੀ?
ਬਸ ਇਹੋ ਹੀ ਕੱਢ ਲਾ ਪਹਿਲਾਂ, ਬਾਅਦ ਚ ਕੱਢ ਲਈਆਂ।
ਥੱਲੇ ਨਾ ਗੱਡੀ
ਇੱਕ ਪਗੀ ਦੀ ਸਪਰੇਅ ਹੋਣੀ ਆ, ਡਰਾਈ ਬਾਥ ਸਪਰੇਅ। ਕੀਰਤ ਹੈਗੀ ਹੈਗੀ ਆ ਇਹ ਡਰਾਈ ਬਾਥ ਸਪਰੇਅ।
ਰਹਿਣ ਦੇ ਵਿੱਚ ਵੀ ਲਾ ਦੇ।
ਹੁਣ ਸਰਦੀਆਂ ਆ ਗਈਆਂ ਨਾ, ਫਿਰ ਇਹਨੂੰ ਨਵਾਇਆ ਨਹੀਂ ਕਰਨਾ। ਲਓ ਜੀ, ਇਹ ਲੈ ਕੇ ਆਏ ਅਸੀਂ ਪਗੀ ਦਾ ਘਰ। ਪਗੀ ਦੇਖ ਦੇਖ, ਆ ਜਾ। ਆ ਪਗੀ ਦੀ ਜੀ ਡਰਾਈ ਬਾਥ ਸਪਰੇਅ ਆ, ਦਿਖਾ ਦਈਏ। ਆਪਣੇ ਵੀ ਕਈ ਸਬਸਕ੍ਰਾਈਬਰਾਂ ਨੇ ਵੀ ਕੁੱਤੇ ਰੱਖੇ ਹੋਣੇ ਨਾ ਸਿ ਗਰਮੀ ਸਿਆਲਾਂ 'ਚ। ਇਹ ਆ ਜੀ ਡਰਾਈ ਬਾਥ ਸਪਰੇ। ਇਹਨੇ ਕੁੱਤਾ ਨਵਾਉਣ ਦੀ ਨਹੀਂ ਲੋੜ ਪੈਂਦੀ, ਇਹਨੂੰ ਸਪਰੇਅ ਕਰੋ, ਟਿਸ਼ੂਆਂ ਨਾਲ ਸਾਫ਼ ਕਰੋ, ਕੁੱਤਾ ਚਮਕ ਜਾਂਦਾ, ਕੋਈ ਸਮੈਲ ਨਹੀਂ ਆਉਂਦੀ ਕੁੱਤੇ ਕੋਲ। ਫੇਰ ਪਗੀ ਦੇਖ ਤੇਰਾ ਘਰ ਭੱਜਿਆ। ਆ ਜਾ ਆ ਜਾ ਗੱਬੀ। ਕੀਰਤ ਤੋਂ ਲਾਈਟਾਂ ਬੰਦ ਕਰ ਦੇ ਵੱਡੀਆਂ।
ਆ ਤਾਂ ਵਧੀਆ ਨਾ ਠੰਡ ਲੱਗੇ, ਪੋਲਾ ਪੋਲਾ।
ਕਿੰਨੇ ਦਾ ਲਿਆ?
ਪਗੀ ਮਹਿੰਗਾ ਹੀ ਆਇਆ ਭਰਾਵਾ, ਬਾਬੇ ਨੇ ਬੋਲਣਾ ਹੈ।
ਕੋਈ ਦੇਖਦੀ ਆ ਕੀ ਆ। ਕੋਈ ਚੱਲ ਆਪਣੇ ਘਰ ਚ ਬਹਿ ਜਾ।
ਹਾਂ ਚੱਲ ਆ ਪਗੀ, ਤੇਰਾ ਘਰ ਆ। ਇਹਨੂੰ ਬਿਠਾ ਕੀਰਤ।
ਪਗੀ ਆ ਲੈ ਜੀਜੀ ਵਾਲਾ।
ਕੀਰਤ ਚੱਪਲ ਤੇ ਲਾ। ਪਗੀ ਦਾ ਮੈਟ, ਮੈਟ ਵੀ ਪਗੀ ਦਾ ਦੂਜਾ।
ਵਿੱਚ ਵੜ ਜਾਣਾ ਇਹਨੇ, ਸੌਖੀ ਵੜ ਜਾਣਾ।
ਪਗੀ ਬੈਠ ਜਾ, ਜਾ ਜਾ, ਤੇਰਾ ਘਰ ਆ। ਕੀਰਤ ਤੂੰ ਵੜ।
ਚੱਲ ਚੱਲ ਵਿੱਚ।
ਵਾੜਦੇ ਵਾੜਦੇ ਨੇ ਸਾਰਾ ਸਿਆਲ ਆਰਾਮ ਨਾਲ ਰਹੂਗਾ ਆਪਣਾ ਗੁੱਲੂ। ਇਹ ਬਹਿ ਜਾ, ਬਹਿ ਜਾ ਬੱਗੂ।
ਹਜੇ ਤਾਂ।
ਬਸ ਇੱਥੇ ਨੋਂਦਰਾ ਨਾ ਮਾਰੇ ਜਿੱਦਾਂ ਇਹ ਕਰਦੀ ਹੁਣ।
ਆਹੋ ਪਗੀ ਤੇਰਾ ਹੀ ਆ, ਬੈਠ ਜਾ, ਤੇਰਾ ਹੀ ਆ, ਤੇਰਾ ਹੀ ਆ, ਬਹਿ ਜਾ। ਆ ਤੇਰੀ ਡਰਾਈ ਬਾਥ, ਨਵਾਉਣਾ ਨਹੀਂ ਤੈਨੂੰ ਇਹਨਾਂ ਤੈਨੂੰ।
ਉਹ ਵਿੱਚ ਰੱਖ ਦੇ ਚਾਦਰ, ਇਹਨੇ ਫੇਰ ਬਹਿ ਜਾਣਾ ਆ।
ਹਾਂ
ਤੁਸੀਂ ਇਹਨੂੰ ਆਪਣੀ ਮੈਂ
ਮੈਂ ਕਿਹਾ ਇਹਨੂੰ ਆਪਦੀ ਚਾਦਰ ਦੀ ਮੈਂ ਨਹੀਂ ਰੱਖੀ, ਚੱਪਲ ਲਾ ਕੇ ਰੱਖੀ ਇੱਥੇ, ਨਾ ਚੱਪਲ ਲੈ ਕੇ ਚੜੇ ਹੋਏ ਇਹਦੇ ਉਹਦੇ ਤੇ। ਇਹਨੂੰ ਚਾਦਰਾਂ ਆਪਣੀਆਂ ਦੀ ਮੈਂ ਚਾਦਰ ਦੀ ਮੈਂ ਕਿਹਾ ਉਹਦੇ ਉਹਦੇ ਬਹਿ ਗਈ, ਬਹਿ ਗਈ। ਇਹਨੂੰ ਪਤਾ ਵੀ ਮੇਰੀਆਂ ਚਾਦਰਾਂ। ਨਹੀਂ ਸਹੀ ਆ, ਆਲ ਰਾਈਟ। ਖੁਸ਼ ਆ, ਖੁਸ਼। ਸਾਰਾ ਸਿਆਲ ਵਧੀਆ ਨਜ਼ਾਰੇ ਨਾਲ ਪਗੀ ਨੇ ਪੋਲੀ ਹੋਈ ਆ, ਨਿੱਘੀ ਹੋਈ ਨੇ ਲੰਘਣਾ। ਸਹੀ ਆ, ਸੋਹਣਾ ਘਰ ਆ, ਬਹੁਤ ਸੋਹਣਾ ਘਰ ਆ ਬੱਗੂ ਦਾ। Thank you ਕਹਿ ਕਹਿ thank you. ਓ ਉਹ ਕਹਿੰਦੀ ਮੈਂ ਚੀਜ਼ੀ ਲੱਭਦੀ ਆ। ਕਿਹੜਾ ਤੂੰ ਬੋਨ ਦੇ ਦੇਖ ਕੇ ਇਹਨੂੰ। ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਜੀ ਅਸੀਂ ਅੱਜ ਦੇ ਵਲੌਗ the and. ਤੇ ਪਗੀ ਲਈ ਲੈ ਕੇ ਆਏ ਆ ਜੀ ਅਸੀਂ ਇਹ ਵਾਲਾ ਘਰ ਸਿਆਲਾਂ ਵਾਸਤੇ, ਬਿਲਕੁਲ ਕੋਜ਼ੀ ਕੋਜ਼ੀ ਨਿੱਘਾ ਜਿਹਾ।
ਇਹਦੇ ਵਿੱਚੇ ਰੱਖ ਨਾ ਫੋਨ।
ਉਹ ਦੇਖ ਕਿੱਦਾਂ ਕਿੱਦਾਂ ਸੁੰਘੀ ਜਾਂਦੀ ਹਜੇ ਵੀ। ਤੇ ਧਾਰ ਅਸੀਂ ਕੱਢ ਕੇ ਆ ਗਏ ਸੀ ਘਰੇ। ਤੇ ਕੱਲ ਨੂੰ ਫੇਰ ਵਲੌਗ ਬਣਾਵਾਂਗੇ ਜੀ ਗੰਗਾ ਤੇ ਮੰਗੋ ਦਾ। ਆਹ ਦੇਖੋ ਜੀ ਸਾਡੀ ਪੱਗੂ ਦਾ ਘਰ। ਮੈਟ ਲਿਆਉਂਗੀ ਮੈਂ, ਦੂਜਾ ਮੈਟ ਜਿਹੜਾ ਹੁੰਦਾ ਨਾ।
ਬੈਠੀ ਹੋ ਬਾਹਰ ਹੀ।
ਆਹੋ, ਕਿੰਨਾ ਵਧੀਆ ਬਣ ਗਿਆ ਨਾ ਇਹਦਾ। ਇਹਦੇ ਨਾਲ ਹੀ ਕਰ ਦਿਓ ਜੀ ਸਾਡੇ ਚੈਨਲ ਨੂੰ ਕੀ ਕੀ ਲਾਈਕ,
ਲਾਈਕ ਸ਼ੱਕਰ
ਹਾਂ।
ਸ਼ੇਅਰ, ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ੱਕਰ ਪਾ ਲਾ।